ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਹ ਸਾਧ ਸੰਗਤ ਜੀ, ਸਾਖੀ ਚੱਲ ਰਹੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ। ਇਸ ਸਾਖੀ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ ਕਿ ਜਗਤ ਜਲੰਦੇ ਨੂੰ ਤਾਰਨ ਵਾਸਤੇ ਗੁਰੂ ਜੀ ਨੇ ਕੀ ਕੀ ਉਪਦੇਸ਼ ਦਿੱਤੇ ਤੇ ਕੀ ਕੀ ਕੌਤਕ ਵਿਖਾਏ। ਸੋ ਸਾਧ ਸੰਗਤ ਜੀ, ਲੜੀ ਨੂੰ ਜੋੜਨ ਵਾਸਤੇ ਪਿਛਲੀਆਂ ਸਾਖੀਆਂ ਨੂੰ ਜ਼ਰੂਰ ਸੁਣ ਲਿਆ ਜਾਵੇ। ਸੋ ਸਾਧ ਸੰਗਤ ਜੀ, ਜੋ ਵੀ ਵੀਰ ਭੈਣ ਇਸ ਚੈਨਲ ਤੇ ਨਵੇਂ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣ। ਸੰਗਤ ਜੀ, ਸਾਖੀ ਨੂੰ ਪੂਰਾ ਜ਼ਰੂਰ ਸੁਣਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਸਾਧ ਸੰਗਤ ਜੀ, ਆਓ ਅੱਜ ਦੀ ਸਾਖੀ ਨੂੰ ਸ਼ੁਰੂ ਕਰਦੇ ਹਾਂ। ਅੱਜ ਦੀ ਸਾਖੀ ਦਾ ਟੌਪਿਕ ਹੈ ਵਲੀ ਗੰਧਾਰੀ ਦਾ ਹੰਕਾਰ ਤੋੜਨਾ। ਮੱਕੇ ਤੋਂ ਗੁਰੂ ਜੀ ਤੇ ਭਾਈ ਮਰਦਾਨਾ ਹਸਨ ਅਬਦਾਲ ਪਹੁੰਚੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਪੰਜਾ ਸਾਹਿਬ ਸੁਸ਼ੋਭਿਤ ਹੈ। ਭਾਈ ਮਰਦਾਨਾ ਨੂੰ ਪਿਆਸ ਲੱਗੀ ਤਾਂ ਉਸਨੇ ਗੁਰੂ ਜੀ ਤੋਂ ਕਿਸੇ ਥਾਂ ਪਾਣੀ ਦੀ ਭਾਲ ਕਰਨ ਲਈ ਆਗਿਆ ਮੰਗੀ, ਕਿਉਂਕਿ ਉਸ ਥਾਂ ਪਾਣੀ ਦੀ ਬਹੁਤ ਕਮੀ ਸੀ। ਗੁਰੂ ਜੀ ਨੇ ਸੁਝਾਅ ਦਿੱਤਾ ਕਿ ਇਸ ਪਹਾੜੀ ਉੱਪਰ ਇੱਕ ਵਲੀ ਗੰਧਾਰੀ ਨਾਂ ਦਾ ਫਕੀਰ ਰਹਿੰਦਾ ਹੈ। ਉਸ ਪਾਸ ਪਾਣੀ ਦਾ ਇੱਕ ਚਸ਼ਮਾ ਹੈ, ਜਿਸ ਵਿੱਚੋਂ ਉਹ ਕਿਸੇ ਨੂੰ ਪਾਣੀ ਪੀਣ ਨੂੰ ਨਹੀਂ ਦਿੰਦਾ। ਹੋ ਸਕਦਾ ਹੈ ਕਿ ਤੈਨੂੰ ਪਰਦੇਸੀ ਸਮਝ ਕੇ ਤਰਸ ਕਰਕੇ ਪਾਣੀ ਦੇ ਦੇਵੇ। ਭਾਈ ਮਰਦਾਨਾ ਜੀ ਪਹਾੜੀ ਉੱਪਰ ਚੜ੍ਹ ਕੇ ਵਲੀ ਗੰਧਾਰੀ ਪਾਸ ਪਹੁੰਚ ਗਏ ਅਤੇ ਪਾਣੀ ਲਈ ਉਸ ਨੂੰ ਬੇਨਤੀ ਕੀਤੀ। ਵਲੀ ਗੰਧਾਰੀ ਨੇ ਆਖਿਆ ਕਿ ਇਸ ਚਸ਼ਮੇ ਦਾ ਪਾਣੀ ਜੇ ਮੈਂ ਲੋਕਾਂ ਨੂੰ ਦੇਣ ਲੱਗਾ ਤਾਂ ਇਹ ਮੁੱਕ ਜਾਵੇਗਾ। ਇਹ ਪਾਣੀ ਮੈਂ ਸਿਰਫ ਆਪਣੇ ਪੀਣ ਵਾਸਤੇ ਹੀ ਰੱਖਿਆ ਹੈ। ਭਾਈ ਮਰਦਾਨਾ ਨੇ ਬੇਨਤੀ ਕੀਤੀ, ਮੈਂ ਪਰਦੇਸੀ ਹਾਂ, ਇੱਥੇ ਪਾਣੀ ਦੀ ਬਹੁਤ ਘਾਟ ਹੈ, ਇਸ ਕਰਕੇ ਹੀ ਮੈਂ ਆਪ ਜੀ ਪਾਸ ਆਇਆ ਹਾਂ। ਵਲੀ ਗੰਧਾਰੀ ਤੇ ਇਸ ਬੇਨਤੀ ਦਾ ਕੋਈ ਅਸਰ ਨਾ ਹੋਇਆ ਤੇ ਉਸਨੇ ਭਾਈ ਮਰਦਾਨੇ ਨੂੰ ਕੋਰਾ ਜਵਾਬ ਦੇ ਦਿੱਤਾ। ਭਾਈ ਮਰਦਾਨਾ ਵਾਪਸ ਮੁੜ ਆਇਆ ਤੇ ਗੁਰੂ ਜੀ ਨੂੰ ਵਲੀ ਗੰਧਾਰੀ ਦੇ ਇਨਕਾਰ ਕਰਨ ਬਾਰੇ ਸਾਰੀ ਗੱਲ ਦੱਸ ਦਿੱਤੀ। ਗੁਰੂ ਜੀ ਨੇ ਆਖਿਆ, ਇੱਕ ਵਾਰੀ ਫੇਰ ਉਸ ਫਕੀਰ ਕੋਲ ਜਾ ਕੇ ਬੇਨਤੀ ਕਰੋ ਕਿ ਉਹ ਪਾਣੀ ਅੱਲਾ ਦੀ ਬਖਸ਼ਿਸ਼ ਹੈ ਤੇ ਇਸ ਨੂੰ ਵੰਡ ਕੇ ਹੀ ਵਰਤਣਾ ਚਾਹੀਦਾ ਹੈ।
ਅਤੇ ਅਜਿਹਾ ਕਰਨ ਨਾਲ ਹੀ ਤੁਸੀਂ ਖੁਦਾ ਦੀ ਬਖਸ਼ਿਸ਼ ਦੇ ਪਾਤਰ ਬਣੋਗੇ। ਭਾਈ ਮਰਦਾਨਾ ਨੇ ਦੂਸਰੀ ਵਾਰ ਜਾ ਕੇ ਜਿਵੇਂ ਗੁਰੂ ਜੀ ਨੇ ਉਪਦੇਸ਼ ਦਿੱਤਾ ਸੀ, ਐਨ ਇਸੇ ਤਰ੍ਹਾਂ ਹੀ ਵਲੀ ਗੰਧਾਰੀ ਨੂੰ ਜਾ ਬੇਨਤੀ ਕੀਤੀ। ਵਲੀ ਗੰਧਾਰੀ ਐਸਾ ਕਠੋਰ ਦਿਲ ਸੀ ਕਿ ਉਸ ਉੱਪਰ ਖੁਦਾ ਦੇ ਵਾਸਤੇ ਦਾ ਵੀ ਕੋਈ ਅਸਰ ਨਾ ਹੋਇਆ, ਕਿਉਂਕਿ ਉਹ ਇੱਕ ਹੰਕਾਰੀ ਇਨਸਾਨ ਸੀ, ਜਿਸ ਵਿੱਚ ਫਕੀਰ ਵਾਲੇ ਗੁਣ ਨਹੀਂ ਸਨ। ਹੰਕਾਰ ਵਿੱਚ ਆ ਕੇ ਉਸ ਨੇ ਭਾਈ ਮਰਦਾਨਾ ਨੂੰ ਬਹੁਤ ਬੋਲ ਕਬੋਲ ਕੀਤੇ ਤੇ ਇੱਥੋਂ ਤੱਕ ਕਹਿ ਦਿੱਤਾ, "ਤੂੰ ਮੋਮਨ ਹੋ ਕੇ ਇੱਕ ਕਾਫਿਰ ਨਾਲ ਤੁਰਿਆ ਫਿਰਦਾ ਹੈਂ। ਜੇ ਤੇਰਾ ਐਡਾ ਹੀ ਜ਼ਾਹਰ ਮੁਰਸ਼ਿਦ ਹੈ ਤਾਂ ਤੈਨੂੰ ਪਾਣੀ ਕਿਉਂ ਨਹੀਂ ਪਿਲਾ ਸਕਦਾ? ਮੁੜ ਮੁੜ ਕੇ ਮੇਰੇ ਕੋਲ ਕਿਉਂ ਭੇਜਦਾ ਹੈ?" ਉਦਾਸ ਹੋ ਕੇ ਭਾਈ ਮਰਦਾਨਾ ਫਿਰ ਗੁਰੂ ਜੀ ਕੋਲ ਵਾਪਸ ਆ ਗਿਆ ਤੇ ਵਲੀ ਗੰਧਾਰੀ ਦੀਆਂ ਹੰਕਾਰ ਭਰੀਆਂ ਸਾਰੀਆਂ ਗੱਲਾਂ ਉਸ ਨੂੰ ਦੱਸ ਦਿੱਤੀਆਂ। ਭਾਈ ਮਰਦਾਨਾ ਪਿਆਸ ਨਾਲ ਵੀ ਕਾਫੀ ਉਦਾਸ ਚਿੱਤ ਹੋ ਗਿਆ ਸੀ। ਗੁਰੂ ਜੀ ਨੇ ਉਸ ਨੂੰ ਆਖਿਆ ਕਿ ਕਰਤਾਰ ਜੋ ਕਰਦਾ ਹੈ, ਚੰਗਾ ਹੀ ਕਰਦਾ ਹੈ, ਉਦਾਸ ਨਾ ਹੋ। ਗੁਰੂ ਜੀ ਨੇ ਇੱਕ ਪੱਥਰ ਵੱਲ ਇਸ਼ਾਰਾ ਕਰਦਿਆਂ ਭਾਈ ਮਰਦਾਨਾ ਜੀ ਨੂੰ ਆਖਿਆ ਕਿ ਉਸ ਪੱਥਰ ਨੂੰ ਇੱਕ ਪਾਸੇ ਕਰ ਦਿਓ। ਜਦੋਂ ਪੱਥਰ ਚੁੱਕ ਕੇ ਭਾਈ ਮਰਦਾਨਾ ਨੇ ਇੱਕ ਪਾਸੇ ਕੀਤਾ ਤਾਂ ਉਸ ਦੇ ਥੱਲਿਓਂ ਨਿਰਮਲ ਜਲ ਨਿਕਲ ਆਇਆ, ਜੋ ਭਾਈ ਮਰਦਾਨੇ ਨੇ ਰੱਜ ਕੇ ਪੀਤਾ ਅਤੇ ਵਾਹਿਗੁਰੂ ਜੀ ਦਾ ਸ਼ੁਕਰ ਕੀਤਾ। ਵਲੀ ਗੰਧਾਰੀ ਨੇ ਜਦ ਆਪਣੇ ਚਸ਼ਮੇ ਵੱਲ ਦੇਖਿਆ ਤਾਂ ਉਸ ਨੂੰ ਉਸ ਦਾ ਪਾਣੀ ਘਟਦਾ ਨਜ਼ਰੀਂ ਆਇਆ ਅਤੇ ਆਪਣੇ ਹੰਕਾਰ ਨੂੰ ਵੀ ਸੱਟ ਵੱਜਦੀ ਮਹਿਸੂਸ ਹੋਈ। ਉਸ ਨੇ ਜਦ ਖੜ੍ਹਾ ਹੋ ਕੇ ਥੱਲੇ ਝਾਤ ਮਾਰੀ ਤਾਂ ਭਾਈ ਮਰਦਾਨੇ ਨੂੰ ਪਾਣੀ ਪੀਂਦੇ ਵੇਖਿਆ। ਅਸਲ ਵਿੱਚ ਇਹ ਪਾਣੀ ਉਸ ਦੇ ਚਸ਼ਮੇ ਵਿੱਚੋਂ ਹੀ ਆ ਰਿਹਾ ਸੀ। ਆਪਣੇ ਚਸ਼ਮੇ 'ਚੋਂ ਪਾਣੀ ਘਟਦਾ ਵੇਖ ਕੇ ਪਹਿਲਾਂ ਤਾਂ ਵਲੀ ਗੰਧਾਰੀ ਉਦਾਸ ਹੋਇਆ, ਫਿਰ ਉਸ ਨੇ ਹੰਕਾਰ ਵਿੱਚ ਆ ਕੇ ਇੱਕ ਵੱਡਾ ਪੱਥਰ ਉਸ ਪਾਸੇ ਵੱਲ ਨੂੰ ਰੇੜ੍ਹਿਆ, ਜਿਸ ਪਾਸੇ ਥੱਲੇ ਗੁਰੂ ਜੀ ਤੇ ਭਾਈ ਮਰਦਾਨਾ ਬੈਠੇ ਹੋਏ ਸਨ। ਉਸ ਨੇ ਇਹ ਪੱਥਰ ਗੁਰੂ ਜੀ ਤੇ ਭਾਈ ਮਰਦਾਨਾ ਨੂੰ ਮਾਰਨ ਵਾਸਤੇ ਰੇੜ੍ਹਿਆ ਸੀ। ਗੁਰੂ ਜੀ ਨੇ ਸਹਿਜੇ ਹੀ ਆਪਣਾ ਹੱਥ ਥੱਲੇ ਨੂੰ ਰਿੜ੍ਹਦੇ ਆਉਂਦੇ ਉਸ ਵੱਡੇ ਸਾਰੇ ਪੱਥਰ ਵੱਲ ਕੀਤਾ ਅਤੇ ਪੱਥਰ ਹੱਥ ਨੂੰ ਛੂੰਹਦੇ ਸਾਰ ਹੀ ਉੱਥੇ ਹੀ ਅਟਕ ਗਿਆ ਅਤੇ ਗੁਰੂ ਜੀ ਤੇ ਮਰਦਾਨੇ ਨੂੰ ਕੋਈ ਹਾਨੀ ਨਾ ਪਹੁੰਚੀ। ਸੰਗਤ ਜੀ, ਰੱਬ ਦੀ ਕੁਦਰਤ ਅਤੇ ਗੁਰੂ ਜੀ ਦਾ ਤੇਜ ਪ੍ਰਤਾਪ ਪੱਥਰ ਐਨਾ ਨਰਮ ਹੋ ਗਿਆ ਸੀ ਕਿ ਗੁਰੂ ਜੀ ਦਾ ਪੰਜਾ ਉਸ ਵਿੱਚ ਧਸ ਗਿਆ, ਜਿਸ ਨਾਲ ਪੱਥਰ ਉੱਤੇ ਪੰਜੇ ਦਾ ਪੱਕਾ ਨਿਸ਼ਾਨ ਲੱਗ ਗਿਆ, ਜੋ ਅੱਜ ਤੱਕ ਮੌਜੂਦ ਹੈ। ਸੰਗਤ ਜੀ, ਇਹ ਵੇਖ ਕੇ ਵਲੀ ਗੰਧਾਰੀ ਦਾ ਹੰਕਾਰ ਟੁੱਟ ਗਿਆ ਅਤੇ ਉਸਨੇ ਗੁਰੂ ਜੀ ਪਾਸ ਆ ਕੇ ਆਪਣੀ ਭੁੱਲ ਲਈ ਮਾਫ਼ੀ ਮੰਗੀ। ਗੁਰੂ ਜੀ ਨੇ ਉਪਦੇਸ਼ ਦਿੱਤਾ, ਵਲੀ ਗੰਧਾਰੀ, ਖੁਦਾ ਦੀ ਦਿੱਤੀ ਵਸਤੂ ਦਾ ਕੀ ਹੰਕਾਰ? ਉਸ ਦੀਆਂ ਬਖਸ਼ਿਸ਼ਾਂ ਦਾ ਧੰਨਵਾਦ ਹੀ ਕਰਨਾ ਬਣਦਾ ਹੈ, ਹੰਕਾਰ ਨਹੀਂ। ਸਰਬ ਕਲਾ ਸਮਰੱਥ ਜੇ ਬਖਸ਼ਿਸ਼ ਕਰਦਾ ਹੈ ਤਾਂ ਭਾਵੇਂ ਉਹ ਕਿੰਨਾ ਦਿਆਲੂ ਹੈ, ਹੰਕਾਰੀ ਨੂੰ ਸਿੱਖਿਆ ਦੇਣ ਲਈ ਖੋਹ ਵੀ ਸਕਦਾ ਹੈ। ਉਸ ਦੀਆਂ ਬਖਸ਼ਿਸ਼ਾਂ ਦਾ ਧੰਨਵਾਦ ਕਰੋ, ਦੂਜਿਆਂ ਨਾਲ ਵੰਡ ਕੇ ਵਰਤੋ ਅਤੇ ਸਦਾ ਉਸ ਦਾ ਸ਼ੁਕਰਾਨਾ ਹੀ ਕਰਦੇ ਰਹੋ। ਇਹ ਗੱਲ ਸੁਣ ਕੇ ਵਲੀ ਗੰਧਾਰੀ ਨੂੰ ਸਾਰੀ ਗੱਲ ਸਮਝ ਆ ਗਈ ਤੇ ਉਹ ਗੁਰੂ ਜੀ ਦੇ ਆ ਕੇ ਚਰਨੀਂ ਪੈ ਗਿਆ ਤੇ ਅੱਗੇ ਤੋਂ ਵੰਡ ਛਕਣ ਦਾ ਵੀ ਪ੍ਰਣ ਕੀਤਾ। ਸੰਗਤ ਜੀ, ਸਾਖੀ ਦਾ ਅਗਲਾ ਭਾਗ ਸ਼ੁਰੂ ਕਰਦੇ ਹਾਂ। ਸਾਖੀ ਦਾ ਟੌਪਿਕ ਹੈ ਬਾਬਰ ਦਾ ਹਮਲਾ। ਮੱਕੇ ਦੇ ਹੱਜ ਤੋਂ ਵਾਪਸ ਆਉਂਦੇ ਰਾਹ ਵਿੱਚ ਥਾਂ-ਥਾਂ ਤੇ ਸੰਗਤਾਂ ਨੂੰ ਤਾਰਦੇ ਹੋਏ ਗੁਰੂ ਜੀ ਸੈਦਪੁਰ ਪੁੱਜੇ, ਜਿੱਥੇ ਉਹਨਾਂ ਨੇ ਸੰਸਾਰ ਫੇਰੀ ਦੇ ਆਰੰਭ ਵਿੱਚ ਭਾਈ ਲਾਲੋ ਨੂੰ ਸਿੱਖ ਧਰਮ ਦਾ ਪਹਿਲਾ ਪ੍ਰਚਾਰਕ ਥਾਪਿਆ ਸੀ। ਉਹਨਾਂ ਨੂੰ ਮੱਕੇ ਤੋਂ ਵਾਪਸ ਆਉਂਦਿਆਂ ਕਾਬਲ ਵਿੱਚ ਹੀ ਪਤਾ ਲੱਗ ਗਿਆ ਸੀ ਕਿ ਬਾਬਰ ਹਿੰਦੁਸਤਾਨ ਤੇ ਹਮਲਾ ਕਰਨ ਦੀ ਜ਼ੋਰਦਾਰ ਤਿਆਰੀ ਕਰ ਰਿਹਾ ਸੀ। ਬਾਬਰ ਦੇ ਹੋਣ ਵਾਲੇ ਹਮਲੇ ਤੋਂ ਲੋਕਾਂ ਨੂੰ ਜਾਣੂ ਕਰਵਾਉਣ ਲਈ ਗੁਰੂ ਜੀ ਨੇ ਗੁਰਬਾਣੀ ਦੇ ਗਾਇਨ ਰਾਹੀਂ ਲੋਕਾਂ ਨੂੰ ਸੂਚਿਤ ਕਰ ਦਿੱਤਾ ਸੀ ਕਿ ਬਾਬਰ ਕਾਬਲ ਤੋਂ ਪਾਪ ਦੀ ਜੰਝ ਨਾਲ ਲੈ ਕੇ ਭਾਰਤ ਵੱਲ ਹਮਲਾ ਕਰਨ ਆ ਰਿਹਾ ਹੈ ਅਤੇ ਜ਼ੋਰ ਜ਼ਬਰਦਸਤੀ ਕਰਕੇ ਲੋਕਾਂ ਤੋਂ ਸਭ ਕੁਝ ਖੋਹ ਲਵੇਗਾ। ਬੇਦੋਸ਼ਾਂ ਦਾ ਕਤਲ ਕਰੇਗਾ, ਔਰਤਾਂ ਦੀ ਬੇਪਤੀ ਕਰੇਗਾ। ਅਜਿਹਾ ਸਭ ਕੁਝ ਕਰਦਿਆਂ ਉਹ ਰੱਬ ਨੂੰ ਬਿਲਕੁਲ ਭੁਲਾ ਦੇਵੇਗਾ। ਕਿਸੇ ਦਾ ਵੀ ਧਨ ਦੌਲਤ ਤੇ ਇੱਜ਼ਤ ਪੱਤ ਸੁਰੱਖਿਅਤ ਨਹੀਂ ਹੋਵੇਗੀ। ਇਸ ਤਾੜਨਾ ਦੇ ਬਾਵਜੂਦ ਜਦੋਂ ਬਾਬਰ ਆਪਣੀ ਫੌਜ ਸਮੇਤ ਐਮਨਾਬਾਦ ਵਿੱਚ ਮਾਰੋ ਮਾਰ ਕਰਦਾ ਆਇਆ, ਲੋਧੀਆਂ ਦੀ ਸਰਕਾਰ ਵੱਲੋਂ ਉਸ ਦੇ ਟਾਕਰੇ ਲਈ ਕੋਈ ਤਿਆਰੀ ਨਹੀਂ ਕੀਤੀ ਹੋਈ ਸੀ।
ਉਹਨਾਂ ਕੁਝ ਮੌਲਵੀ ਕਿਰਾਏ ਤੇ ਲੈ ਕੇ ਕਲਮਾ ਪੜ੍ਹਨ ਲਈ ਬਿਠਾਏ ਹੋਏ ਸਨ, ਕਿਉਂਕਿ ਉਹਨਾਂ ਦਾ ਖਿਆਲ ਸੀ ਕਿ ਅਜਿਹਾ ਕਰਨ ਨਾਲ ਹੀ ਆਉਣ ਵਾਲੀ ਬਲਾ ਟਲ ਜਾਵੇਗੀ। ਐਸੇ ਹਾਲਾਤ ਵਿੱਚ ਬਾਬਰ ਦੀ ਜਿੱਤ ਹੋਣੀ ਜ਼ਰੂਰੀ ਸੀ, ਜੋ ਹੋ ਕੇ ਹੀ ਰਹੀ। ਹਮਲਾਵਰ ਫੌਜ ਨੇ ਸ਼ਹਿਰ ਨੂੰ ਖੂਬ ਲੁੱਟਿਆ ਅਤੇ ਮਨਮਰਜ਼ੀਆਂ ਕੀਤੀਆਂ। ਇਸ ਖੂਨ ਖਰਾਬੇ ਤੋਂ ਪਿੱਛੋਂ ਜੋ ਮਰਦ, ਇਸਤਰੀ, ਬੱਚੇ ਸਭ ਨੂੰ ਬੰਦੀ ਬਣਾ ਕੇ ਜੇਲ੍ਹ ਵਿੱਚ ਸੁੱਟ ਦਿੱਤਾ। ਇਹਨਾਂ ਬੰਦੀਆਂ ਵਿੱਚ ਗੁਰੂ ਜੀ ਅਤੇ ਭਾਈ ਮਰਦਾਨਾ ਵੀ ਸ਼ਾਮਲ ਸਨ। ਜੇਲ੍ਹ ਵਿੱਚ ਬੰਦ ਸਾਰੇ ਬੰਦੀਆਂ ਨੂੰ ਫੌਜ ਵਾਸਤੇ ਚੱਕੀਆਂ ਦੁਆਰਾ ਆਟਾ ਪੀਸਣ ਤੇ ਲਾਇਆ ਗਿਆ। ਗੁਰੂ ਜੀ ਨੇ ਜੇਲ੍ਹ ਵਿੱਚ ਇੱਕ ਸ਼ਬਦ ਉਚਾਰਿਆ, ਜਿਸ ਤੋਂ ਸਾਰੇ ਬੰਦੀਆਂ ਨੂੰ ਸ਼ਾਂਤੀ ਮਿਲੀ ਅਤੇ ਉਹਨਾਂ ਰੋਣਾ ਧੋਣਾ ਬੰਦ ਕਰ ਦਿੱਤਾ। ਸ਼ਬਦ ਰਾਹੀਂ ਗੁਰੂ ਜੀ ਨੇ ਇਹ ਸਿੱਖਿਆ ਦਿੱਤੀ ਸੀ ਕਿ ਉਹ ਰਾਜ ਦੇ ਹੰਕਾਰ ਵਿੱਚ ਸਰਵ ਸ਼ਕਤੀਮਾਨ ਨੂੰ ਉੱਕਾ ਹੀ ਭੁਲਾ ਗਏ ਸਨ, ਤਾਂ ਹੀ ਉਹਨਾਂ ਦਾ ਐਸਾ ਬੁਰਾ ਹਾਲ ਹੋਇਆ ਹੈ। ਜਿਨ੍ਹਾਂ ਔਰਤਾਂ ਨੇ ਆਪਣੇ ਵਾਲ ਸਵਾਰ ਕੇ ਵਿੱਚ ਸੰਧੂਰ ਸਜਾਇਆ ਹੋਇਆ ਸੀ, ਮਹਿਲਾਂ ਵਿੱਚ ਬੈਠੀਆਂ ਮੌਜਾਂ ਕਰਦੀਆਂ ਸਨ, ਉਹਨਾਂ ਦੇ ਵਾਲ ਬੜੀ ਬੇਦਰਦੀ ਨਾਲ ਮੁੰਨ ਦਿੱਤੇ ਗਏ ਅਤੇ ਉਹਨਾਂ ਨੂੰ ਵੀ ਚੱਕੀਆਂ ਪੀਸਣ ਤੇ ਲਾ ਦਿੱਤਾ ਗਿਆ ਸੀ। ਉਹਨਾਂ ਦਾ ਸੁੰਦਰ ਰੂਪ ਹੀ ਉਹਨਾਂ ਦਾ ਵੈਰੀ ਬਣ ਗਿਆ ਸੀ। ਜੇ ਉਹਨਾਂ ਪਰਮਾਤਮਾ ਨੂੰ ਵਿਸਾਰਿਆ ਨਾ ਹੁੰਦਾ ਤਾਂ ਉਹਨਾਂ ਨੂੰ ਇਹ ਮੰਦੇ ਦਿਨ ਨਾ ਵੇਖਣੇ ਪੈਂਦੇ। ਆਪਣੀਆਂ ਸੁੱਖ ਸਹੂਲਤਾਂ ਅਤੇ ਐਸ਼ ਆਰਾਮ ਵਿੱਚ ਪੈ ਕੇ ਉਹ ਤਾਂ ਰੱਬ ਨੂੰ ਉੱਕਾ ਹੀ ਭੁੱਲ ਗਈਆਂ ਹੋਈਆਂ ਸਨ। ਇਹ ਸਾਰਾ ਕੁਝ ਰੋਣ ਕੁਰਲਾਉਣ ਦਾ ਦ੍ਰਿਸ਼ ਅਤੇ ਗੁਰੂ ਸਾਹਿਬ ਦੇ ਸ਼ਬਦ ਰਾਹੀਂ ਸਾਰੇ ਬੰਦੀਆਂ ਦੇ ਸ਼ਾਂਤ ਹੋ ਜਾਣ ਦੇ ਦ੍ਰਿਸ਼ ਨੂੰ ਬਾਬਰ ਦਾ ਜਰਨੈਲ ਮੀਰ ਖਾਂ ਆਪਣੇ ਅੱਖੀਂ ਵੇਖ ਰਿਹਾ ਸੀ। ਉਸ ਨੇ ਇਸ ਅੱਖੀਂ ਵੇਖੇ ਹਾਲ ਦੀ ਰਿਪੋਰਟ ਵਿਸਥਾਰ ਵਿੱਚ ਬਾਬਰ ਦੇ ਧਿਆਨ ਵਿੱਚ ਲਿਆਂਦੀ ਕਿ ਕਿਵੇਂ ਗੁਰੂ ਜੀ ਦੇ ਸ਼ਬਦ ਨੇ ਸਾਰੇ ਬੰਦੀਆਂ ਤੇ ਅਸਰ ਪਾਇਆ, ਕਿਵੇਂ ਉਹ ਸਾਰੇ ਰੋਣਾ ਧੋਣਾ ਛੱਡ ਕੇ ਸ਼ਾਂਤ ਚਿੱਤ ਹੋ ਗਏ। ਆਪਣੇ ਜਰਨੈਲ ਦੀ ਰਿਪੋਰਟ ਮਿਲਣ ਤੇ ਬਾਬਰ ਨੇ ਬੰਦੀਖਾਨੇ ਦਾ ਆਪ ਦੌਰਾ ਕੀਤਾ ਅਤੇ ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋਇਆ ਅਤੇ ਥੋੜ੍ਹੀ ਦੇਰ ਗੁਰੂ ਜੀ ਨਾਲ ਵਿਚਾਰ ਚਰਚਾ ਵੀ ਕੀਤੀ।
ਇਸ ਦੇ ਫਲਸਰੂਪ ਬਾਬਰ ਨੇ ਗੁਰੂ ਜੀ ਤੇ ਭਾਈ ਮਰਦਾਨਾ ਦੀ ਰਿਹਾਈ ਦਾ ਹੁਕਮ ਜਾਰੀ ਕਰ ਦਿੱਤਾ ਅਤੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਉਸ ਲਈ ਦੁਆ ਮੰਗੋ, ਤਾਂ ਗੁਰੂ ਜੀ ਨੇ ਆਖਿਆ ਕਿ ਜਦ ਤੱਕ ਬਾਦਸ਼ਾਹ ਅੱਤਿਆਚਾਰ ਦਾ ਰਾਹ ਛੱਡਣ ਦਾ ਪ੍ਰਣ ਨਹੀਂ ਕਰਦਾ, ਦੁਆ ਨਹੀਂ ਹੋ ਸਕਦੀ। ਨਾਲ ਹੀ ਇਹ ਵੀ ਕਿਹਾ, ਮੈਂ ਇਕੱਲਾ ਬੰਦੀਖਾਨੇ ਤੋਂ ਬਾਹਰ ਨਹੀਂ ਜਾਵਾਂਗਾ। ਜੇ ਸਾਰੇ ਬੰਦੀਆਂ ਨੂੰ ਛੱਡਿਆ ਜਾਵੇਗਾ ਤਾਂ ਮੈਂ ਵੀ ਬਾਹਰ ਚਲਿਆ ਜਾਵਾਂਗਾ। ਬਾਬਰ ਨੇ ਗੁਰੂ ਜੀ ਦਾ ਆਦਰ ਕਰਦਿਆਂ ਸਾਰੇ ਬੰਦੀ ਛੱਡ ਦਿੱਤੇ ਅਤੇ ਖੁਸ਼ ਹੋ ਕੇ ਕਹਿਣ ਲੱਗਾ, ਬਾਬਾ ਜੀ, ਕੁਝ ਹੋਰ ਮੰਗ ਲਓ। ਗੁਰੂ ਜੀ ਨੇ ਆਖਿਆ, ਸਭ ਉਸ ਖੁਦਾ ਦਾ ਦਿੱਤਾ ਹੋਇਆ ਹੀ ਖਾਂਦੇ ਹਨ। ਬਾਦਸ਼ਾਹ ਵੀ ਉਸ ਅੱਲਾ ਦੇ ਹੀ ਬਣਾਏ ਹੋਏ ਹਨ। ਸਾਡੇ ਪਾਸ ਵੀ ਉਸ ਮਾਲਕ ਦਾ ਦਿੱਤਾ ਹੋਇਆ ਬਹੁਤ ਕੁਝ ਹੈ ਅਤੇ ਸਾਨੂੰ ਉਸ ਮਾਲਕ ਉੱਤੇ ਪੂਰਾ ਭਰੋਸਾ ਹੈ। ਮਨੁੱਖ ਤੋਂ ਮੰਗਣ ਵਾਲਿਆਂ ਦੀ ਕਦੇ ਪੂਰੀ ਨਹੀਂ ਪੈਂਦੀ ਅਤੇ ਨਾ ਹੀ ਸੰਤੁਸ਼ਟੀ ਪ੍ਰਾਪਤ ਹੁੰਦੀ ਹੈ। ਇਸੇ ਤਰ੍ਹਾਂ ਤੇਰੇ ਪਾਸੋਂ ਜਿਹੜਾ ਮੰਗੇਗਾ, ਉਹ ਵੱਡਾ ਮੂਰਖ ਹੋਵੇਗਾ। ਜਰਨੈਲ ਮੀਰ ਖਾਨ, ਜੋ ਪਹਿਲਾਂ ਹੀ ਗੁਰੂ ਜੀ ਦੇ ਦਰਸ਼ਨ ਕਰਕੇ ਅਤੇ ਉਹਨਾਂ ਦਾ ਸ਼ਬਦ ਗਾਇਨ ਸੁਣ ਕੇ ਨਿਹਾਲ ਹੋਇਆ ਪਿਆ ਸੀ, ਨੇ ਵੀ ਆਖਿਆ, ਬਾਦਸ਼ਾਹ ਸਲਾਮਤ, ਉਸ ਸਰਬ ਕਲਾ ਸਮਰੱਥ ਵੱਲੋਂ ਵਰਸਾਏ ਹੋਏ ਫਕੀਰਾਂ ਨੂੰ ਦਿੱਤਾ ਨਹੀਂ ਜਾਂਦਾ, ਉਹਨਾਂ ਪਾਸੋਂ ਮੰਗਿਆ ਹੀ ਜਾਂਦਾ ਹੈ। ਬਾਬਰ ਵੀ ਗੁਰੂ ਜੀ ਨਾਲ ਕੁਝ ਵਿਚਾਰ ਚਰਚਾ ਕਰਕੇ ਅਤੇ ਦਰਸ਼ਨ ਕਰਕੇ ਨਿਹਾਲ ਹੋਇਆ ਪਿਆ ਸੀ। ਗੁਰੂ ਜੀ ਦੀ ਅਜ਼ਮਤ ਨੂੰ ਭਲੀ ਭਾਂਤ ਜਾਣ ਗਿਆ ਅਤੇ ਆਪਣੇ ਜਰਨੈਲ ਨਾਲ ਸਹਿਮਤੀ ਪ੍ਰਗਟਾਈ। ਬਾਬਰ ਅਤੇ ਬਾਬਾ ਨਾਨਕ ਦਾ ਜੋ ਟਕਰਾਅ ਸੈਦਪੁਰ ਵਿੱਚ ਹੋਇਆ, ਕਈ ਪੀੜ੍ਹੀਆਂ ਤੱਕ ਚੱਲਦਾ ਰਿਹਾ। ਬਾਬਰ ਦਾ ਪੁੱਤਰ ਹਮਾਯੂੰ ਖਡੂਰ ਸਾਹਿਬ ਵਿਖੇ ਤਲਵਾਰ ਕੱਢਣ ਲੱਗਾ ਤਾਂ ਗੁਰੂ ਅੰਗਦ ਦੇਵ ਜੀ ਨੇ ਮੁਸਕਰਾ ਕੇ ਆਖਿਆ, ਬਾਦਸ਼ਾਹ, ਇਹ ਤਲਵਾਰ ਸ਼ੇਰ ਸ਼ਾਹ ਸੂਰੀ ਨਾਲ ਹੋਈ ਲੜਾਈ ਸਮੇਂ ਕਿੱਥੇ ਸੀ? ਬਾਦਸ਼ਾਹ ਸ਼ਰਮਿੰਦਾ ਹੋਇਆ ਤੇ ਘੋੜੇ ਤੋਂ ਉਤਰ ਕੇ ਖਿਮਾ ਮੰਗੀ ਅਤੇ ਵਰ ਵੀ। ਜਹਾਂਗੀਰ ਨੇ ਅੰਨ੍ਹੇ ਤਅੱਸਬ ਦੇ ਅਸਰ ਹੇਠ ਗੁਰੂ ਅਰਜਨ ਦੇਵ ਜੀ ਨੂੰ ਬੇਵਜ੍ਹਾ ਸ਼ਹੀਦ ਕਰਵਾਇਆ। ਜਹਾਂਗੀਰ ਦੇ ਪੁੱਤਰ ਸ਼ਾਹਜਹਾਨ ਦੇ ਰਾਜ ਵਿੱਚ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਗੁਰੂ ਹਰਗੋਬਿੰਦ ਜੀ ਉੱਤੇ ਚਾਰ ਯੁੱਧ ਠੋਸੇ ਅਤੇ ਚੌਹਾਂ ਵਿੱਚ ਹੀ ਮੂੰਹ ਦੀ ਖਾਧੀ।
ਸ਼ਾਹਜਹਾਨ ਦੇ ਪੁੱਤਰ ਔਰੰਗਜ਼ੇਬ ਨੇ ਰਾਜ ਦੇ ਹੰਕਾਰ ਵਿੱਚ ਧਰਮ ਬਦਲੀ ਕਰਨ ਦੀ ਅੱਤ ਚੁੱਕੀ, ਤਾਂ ਗੁਰੂ ਹਰਗੋਬਿੰਦ ਜੀ ਦੇ ਸਭ ਤੋਂ ਛੋਟੇ ਪੁੱਤਰ ਗੁਰੂ ਤੇਗ ਬਹਾਦਰ ਜੀ ਨੇ ਉਸ ਦੇ ਜ਼ੁਲਮਾਂ ਨੂੰ ਠੱਲ੍ਹ ਪਾਉਣ ਲਈ ਉਸ ਦੇ ਸਿਰ ਚੜ੍ਹ ਕੇ ਦਿੱਲੀ ਜਾ ਕੇ ਸ਼ਹਾਦਤ ਦਾ ਜਾਮ ਪੀਤਾ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ 9 ਸਾਲ ਦੀ ਛੋਟੀ ਜਿਹੀ ਉਮਰ ਤੋਂ ਹੀ ਔਰੰਗਜ਼ੇਬ ਦੇ ਜ਼ੁਲਮ ਨਾਲ ਟੱਕਰ ਜਾਰੀ ਰੱਖੀ, ਜੋ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਤੋਂ ਬਾਅਦ ਵੀ ਖਾਲਸਾ ਪੰਥ ਵੱਲੋਂ ਉਦੋਂ ਤੱਕ ਚੱਲਦੀ ਰਹੀ, ਜਦੋਂ ਤੱਕ ਮੁਗਲ ਰਾਜ ਢਹਿ ਢੇਰੀ ਨਾ ਹੋ ਗਿਆ। ਸੋ ਸਾਧ ਸੰਗਤ ਜੀ, ਸਾਖੀ ਜ਼ਿਆਦਾ ਲੰਮੀ ਹੋਣ ਕਰਕੇ ਸਾਖੀ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਸਾਖੀ ਦੀ ਅਗਲੀ ਲੜੀ ਕਰਤਾਰਪੁਰ ਵਸਾਉਣਾ ਜਲਦੀ ਹੀ ਲੈ ਕੇ ਹਾਜ਼ਰ ਹੋਵਾਂਗੇ। ਸੋ ਸਾਧ ਸੰਗਤ ਜੀ, ਸਾਖੀ ਨੂੰ ਸੁਣਨ ਵਾਸਤੇ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਤੇ ਸਾਖੀ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਜਿਸ ਜਿਸ ਵੀਰ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।